ਨਹੀਂ, ਦੇਖਣਾ ਕੀ ਹੈ, ਇਹ ਲਾਲਚ ਹੈ ਸਾਰਾ ਸਿਸਟਮ ਜਿਹੜਾ ਹੈ ਵਰਲਡ ਦੀ ਇਕਨੋਮੀ ਦਾ ਅੱਜ ਦੀ ਡੇਟ ਦੇ ਵਿੱਚ, ਉਹਨੂੰ ਪ੍ਰੋਫਿਟ ਕਹਿੰਦੇ ਨੇ ਅੰਗਰੇਜ਼ੀ 'ਚ।
ਜੀ।
ਇਹ ਪ੍ਰੋਫਿਟ ਨਹੀਂ, ਉਹ ਗਰੀਡ ਹੈ ਬੇਸਿਕਲੀ। ਗਾਂਧੀ ਨੇ ਗੱਲ ਕਹੀ ਸੀ ਉਸ ਟਾਈਮ ਕਿ nature has enough to satisfy your need but not your greed.
ਹੂੰ ਹੂੰ
ਇਹ ਲਾਲਚ ਤੇ ਆਧਾਰਿਤ ਇਕਨੋਮੀ ਹੈ ਸਾਰੀ ਦੀ ਸਾਰੀ। ਉਹਦੇ ਬੜੇ ਬੜੇ ਉਹਦੇ ਲਿਖੇ ਜਾਂਦੇ ਨੇ।
ਉਹ ਕਹਿੰਦੇ ਭੁੱਖੇ ਦਾ ਢਿੱਡ ਭਰਿਆ ਜਾ ਸਕਦਾ, ਭੁੱਖੜ ਦਾ ਨਹੀਂ।
ਹਾਂ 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 ਨਹੀਂ, ਉਹਦੇ ਜੀ ਡੀ ਪੀ ਫਲਾਣਾ, ਐਵੇਂ ਅੰਗਰੇਜ਼ੀ ਦੇ ਵੱਡੇ ਵੱਡੇ ਲਫ਼ਜ਼ ਕਰਕੇ ਨਾ ਉਹੀ ਡਰਾਈ ਜਾਂਦੇ ਨੇ, ਮਤਲਬ ਖਾਮਖਾ ਉਹਨੂੰ ਕੈਮਾਫਲੌਜ ਕਰਨ ਦੇ ਲਈ, ਉਹਦੇ ਪਰਦਾ ਪਾਉਣ ਦੇ ਲਈ। ਬੇਸਿਕਲੀ ਇਹ ਲਾਲਚ ਹੈ ਕਿ ਤੁਸੀਂ ਬੰਦੇ ਨੂੰ ਜੇ ਆਹ ਚੀਜ਼ ਖਿਲਾਓ, ਇਹਨੂੰ ਫਲਾਣੀ ਬਿਮਾਰੀ ਲੱਗ ਜਾਊ, ਫਲਾਣੀ ਦੀ ਦਵਾਈ ਆਪਣੇ ਕੋਲ ਹੈਗੀ, ਉਦੋਂ ਬਾਅਦ ਹੋਰ ਵੱਡੀ ਲੱਗ ਜਾਊ, ਉਦੋਂ ਬਾਅਦ ਆਹ ਦਵਾਈ ਹੈਗੀ, ਤੁਸੀਂ ਕਹੋਗੇ ਇਹ ਤਾਂ ਗਲਤ ਖਾ ਲਿਆ ਇਹ। ਮੈਨੂੰ ਇਹ ਦੱਸੋ ਗੱਲ ਕਿ ਪਹਿਲਾਂ ਦੁਨੀਆ ਦੇ ਵਿੱਚ ਜਿਹੜਾ ਕੁਦਰਤ ਨੇ ਇੰਨਾ ਕੁਝ ਪੈਦਾ ਹਜ਼ਾਰਾਂ ਲੱਖਾਂ ਸਾਲਾਂ ਤੋਂ ਕਰੇ ਨੇ ਪਲਾਂਟ, ਉਹ ਐਵੇਂ ਹੀ ਕਰਤੇ? ਹਾਈਬ੍ਰਿਡੇਸ਼ਨ ਹੋ ਰਹੀ ਆ। ਜਿੰਨੀਆਂ ਨਰਸਰੀਆਂ ਨੇ ਤੁਸੀਂ ਦੇਖੋਗੇ, ਨਰਸਰੀ ਤੋਂ ਤੁਸੀਂ ਬੂਟਾ ਖਰੀਦ ਕੇ ਲਿਆਓ, ਥੱਲੇ ਪਾਈਆਂ ਹੁੰਦੀਆਂ ਨੇ ਉਹਦੇ ਸਟੀਰੋਇਡ, ਉਹ ਇੱਕਦਮ ਹੀ ਬੂਟਾ ਐਨ ਫੈਲ ਜੇ ਜਾਂਦਾ ਹੈ ਆਪਣੇ ਆਪ ਦੇ ਵਿੱਚ। ਉਹ ਸਾਡੇ ਇੱਕ ਡਾਕਟਰ ਹੁੰਦਾ ਸੀ, ਪਤਾ ਨਹੀਂ ਮੈਨੂੰ ਹੁਣ ਯਾਦ ਨਹੀਂ ਕਿ ਉਹ ਬੇਗੋ ਵਾਲੀ ਹੈ ਕਿਹੜਾ ਡਾਕਟਰ, ਉਹ ਕਹਿੰਦੇ ਜੀ ਮੁ- ਬੱਚਾ ਕਹਿੰਦੇ ਐਂ ਹੋ ਜਾਂਦਾ, ਮਤਲਬ ਫਟਾਫਟ ਐਨ ਖਿੜ ਜਾਂਦਾ ਜਮਾਂ ਹੀ। ਉਹ ਸਟੀਰੋਇਡ ਜੇ ਆਏ ਆਏ ਸੀ ਉਦੋਂ, ਬਾਅਦ ਚ ਪਤਾ ਲੱਗਣ ਲੱਗਿਆ
ਹੂੰ ਵੀ ਇਹ ਤਾਂ ਗੁਰਦਿਆਂ ਨੂੰ ਤੇ ਲਿਵਰ ਨੂੰ ਖਾਂਦੀ ਹੈ।
ਹਾਂ, ਕਿ ਕਿਡਨੀ ਤੇ ਲਿਵਰ ਤਾਂ ਰਹਿੰਦੇ ਹੀ ਨਹੀਂ, ਫਿਰ ਉਹ ਚਾਰ ਦਿਨ ਦੀ ਉਹ ਗੁਲਜ਼ਾਰ ਹੁੰਦੀ ਹੈ ਅਸਲ ਦੇ ਵਿੱਚ। ਸੋ ਇਹ ਈਵਨ ਆਰਗੈਨਿਕ ਨਸ਼ੇ ਆ, ਧਰਮਵੀਰ ਗਾਂਧੀ ਨੇ ਕਿਹਾ ਸੀਗਾ, ਮਤਲਬ ਫੀਮ ਸਾਰੀ ਦੁਨੀਆ ਖਾਂਦੀ ਰਹੀ ਹੈ ਪਹਿਲਾਂ ਤੋਂ, ਪਰ ਉਹਦੇ ਜਿਹੜੇ ਅੱਗੇ ਪ੍ਰੋਡਕਟ ਆ ਗਏ, ਹੁਣ ਉਹ ਚੀਜ਼ ਵਿਕੂਗੀ ਅਸਲ ਦੇ ਵਿੱਚ ਕਿ ਜਿਹੜੀ ਇੰਡਸਟਰੀ ਪ੍ਰੋਡਿਊਸਡ ਹੈ। ਤੁਸੀਂ ਕਦੇ ਅੰਬਾਂ ਦੀ, ਅਮਰੂਦਾਂ ਦੀ ਕਿਸੇ ਚੀਜ਼ ਦੀ ਮਸ਼ਹੂਰੀ ਸੁਣੀ ਸੀ ਪਹਿਲਾਂ? ਜਦੋਂ ਇੰਡਸਟਰੀਲਾਈਜ਼ ਹੋ ਜਾਊ, ਉਹਦਾ ਜੂਸ ਨਿਕਲਿਆ ਹੋਊਗਾ, ਫਿਰ ਉਹ ਮਸ਼ਹੂਰੀ ਹੋਊਗੀ ਉਹਦੀ। ਸੋ ਸਾਡੇ ਮਾਈਂਡ ਦੇ ਉੱਪਰ ਕੈਪਚਰ ਕਰ ਲਿਆ, ਇਹ ਤੋਂ ਕੋਈ ਬਿਨਾਂ ਕੋਈ ਰਸਤਾ ਨਹੀਂ ਹੈ। ਜੋ ਕੁਝ ਹੋਣ ਜਾ ਰਿਹਾ, ਤੁਸੀਂ ਸਾਹਮਣੇ ਦੇਖੋ, ਸੜਕਾਂ ਬਣ ਰਹੀਆਂ ਨੇ, ਪੁਲ ਬਣ ਰਹੇ ਨੇ, ਲੋਕ ਪੁਲਾਂ ਦੇ ਹੇਠ, ਜਿਵੇਂ ਉਹ ਇਟਲੀ ਉਟਲੀ ਵਗੈਰਾ ਤੁਸੀਂ ਜਾ ਕੇ ਦੇਖੋ ਨਾ, ਜਿਹੜੇ ਪਿੰਡਾਂ ਦਾ ਹਾਲ ਕੀ ਹੈ, ਪੁਲਾਂ ਹੇਠ ਜਿਵੇਂ ਮੰਗਤੇ ਰਹਿੰਦੇ ਹੁੰਦੇ ਨੇ, ਇਹੋ ਜਿਹੀ ਪੋਜੀਸ਼ਨ ਬਣ ਜਾਣੀ ਹੈ ਅਸਲ 'ਚ। ਅਫਰੀਕਾ 'ਚ ਐਵੇਂ ਹੀ ਹੋਇਆ। ਸਾਡੇ ਸਿਲਕ ਰੂਟ ਨਾਲੇ ਜੋੜਿਆ ਜਾ ਰਿਹਾ, ਇੱਥੇ ਗੋਦਾਮ ਤੇ ਉਹ ਬਣ ਜਾਣੇ ਨੇ। ਅਸੀਂ ਅਜੇ ਵੀ, ਵੈਸੇ ਤਾਂ ਲੰਘ ਗਿਆ ਟਾਈਮ ਬਹੁਤ ਸਾਰਾ, ਅਜੇ ਵੀ ਜੇ ਪਿੰਡਾਂ ਦੇ ਲੋਕ ਜਾਗ ਪੈਣ ਕਿ ਪਿੰਡ ਦੀਆਂ ਨੀਡਸ ਤੁਸੀਂ ਆਇਡੈਂਟੀਫਾਈ ਕਰ ਲਓ, ਪਿੰਡ ਲੈਵਲ ਤੇ ਕੋਆਪਰੇਟਿਵ।